ਬਿਲਕੁਲ।
ਹਾਂਜੀ।
ਮੈਂ 2012 ਤੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀਗੀ। ਮੈਨੂੰ ਜੁਆਇਨ ਕਰਾਇਆ ਸੀ ਡਾਕਟਰ ਦਲਜੀਤ ਸਿੰਘ ਨੇ 2012 ਦੇ ਵਿੱਚ। ਉਹਨਾਂ ਨੇ ਹੀ ਮੈਨੂੰ ਝੰਡਾ ਦਿੱਤਾ ਸੀ ਤੇ ਮਾਈਕ ਸਪੀਕਰ ਦਿੱਤਾ ਸੀਗਾ। ਮੈਂ ਪਹਿਲੇ ਮੇਰੇ ਕੋਲ ਸਾਈਕਲ ਹੁੰਦਾ ਸੀ, ਜਦੋਂ ਮੈਂ ਸਾਈਕਲ ਤੇ ਬੰਨ੍ਹ ਕੇ ਚੱਲਦਾ ਸੀ ਉਹਨੂੰ ਤੇ ਪੂਰੇ ਸ਼ਹਿਰ 'ਚ ਪ੍ਰਚਾਰ ਕਰਦਾ ਸੀ ਝੰਡਾ ਲੈ ਕੇ। ਗਲੀ ਗਲੀ ਮੈਂ ਮਾਈਕ ਲੈ ਕੇ ਘੁੰਮਦਾ ਹੁੰਦਾ ਸੀ, ਜਗ੍ਹਾ ਜਗ੍ਹਾ ਸਟੂਲ ਲਗਾ ਕੇ ਮੈਂਬਰਸ਼ਿਪ ਦੀਆਂ ਪਰਚੀਆਂ ਕੱਟਦਾ ਸੀ ਮੈਂ। ਬੜੇ ਕੈਂਪ ਲਗਾਏ। ਮੈਨੂੰ ਕਦੀ ਕੋਈ ਕਹਿੰਦਾ ਇੱਥੇ ਨਾ ਲਾ, ਇੱਥੇ ਨਾ ਲਾ, ਲੋਕ ਮਜ਼ਾਕ ਕਰਦੇ ਸੀ ਮੈਨੂੰ। ਮੇਰੇ ਨਾਲ ਕੋਈ ਨਹੀਂ ਸੀ ਤੁਰਦਾ, ਮੈਂ ਇਕੱਲਾ ਤੁਰਿਆ ਫਿਰਦਾ ਸੀਗਾ। ਮੈਂ ਪਰਵਾਹ ਨਹੀਂ ਕੀਤੀ। ਮੈਂ ਆਪਣੇ ਸੋਚ ਲਿਆ ਸੀ ਕਿ ਇਹ ਸਰਕਾਰ ਬਣਾਣੀ ਹੈ। ਇੱਕ ਵਾਰੀ ਸੱਚਾਈ ਨਾਲ ਤੁਰਿਆ ਮੈਂ, ਫੌਜੀ ਆਦਮੀ ਝੰਡੇ ਥੱਲੋਂ ਨਿਕਲਿਆ ਤੇ ਨਿਕਲਿਆ ਮੈਂ, ਦੁਬਾਰਾ ਮੈਂ ਉਹਨੂੰ ਮੁੜ ਕੇ ਨਹੀਂ ਵੇਖਿਆ, ਫਿਰ ਮੈਂ ਅੱਗੇ ਵੱਧਦਾ ਹੀ ਗਿਆ। ਇਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ। ਮੈਂ ਬੜਾ ਹੀ ਪੈਸਾ ਇਹਨਾਂ ਪਿੱਛੇ ਲਗਾਇਆ ਵਾ, ਬੜੀਆਂ ਮੀਟਿੰਗਾਂ, ਰੈਲੀਆਂ, ਜਿੱਥੇ ਜਿੱਥੇ ਮੈਨੂੰ ਕਿਹਾ ਤਿੰਨ ਗੱਡੀਆਂ ਕਾਰਾਂ ਲੈ ਕੇ ਜਾਈਂ, ਚਾਰ ਲੈ ਕੇ ਜਾਈਂ, ਉੱਥੇ ਲੈ ਕੇ ਗਿਆ। ਦਿੱਲੀ ਤੱਕ ਮੈਂ ਚਾਰ ਕਾਰਾਂ ਲਗਾਇਆ ਜੀ ਆਪਣੀਆਂ, 20 ਬੰਦੇ ਬਿਠਾ ਕੇ ਗਿਆ। ਗੁਜਰਾਤ ਗਏ, ਦੋ ਕਾਰਾਂ ਲੈ ਕੇ ਆਪਣੀਆਂ ਮੈਂ। ਜਿੱਥੇ ਬਰਨਾਲੇ ਗਏ ਆ, ਜਿੱਥੇ ਜਿੱਥੇ ਵੀ ਗਿਆ, ਮੈਂ ਆਪਣੀਆਂ ਗੱਡੀਆਂ ਆਪਣੇ ਪੈਸੇ ਖਰਚ ਕੇ ਜਾਂਦਾ ਰਿਹਾ। 5-5, 10-10 ਬੰਦੇ ਬਿਠਾ ਕੇ, ਦੇਖ ਲਓ ਖਰਚਾ ਕਿੰਨਾ ਆਉਂਦਾ। ਮੈਂ 50-50 ਹਜ਼ਾਰ ਰੁਪਈਆ ਦਰਬਾਰਾਂ ਤੇ ਲਗਾਇਆ ਜੇ। ਜਨਤਾ ਦਰਬਾਰ ਲਗਾਇਆ ਹਕੀਮ ਵਾਲੇ, ਮੈਂ 60,000 ਰੁਪਇਆ ਖਰਚ ਕੀਤਾ ਉੱਥੇ। ਇਹਨਾਂ ਨੇ ਮੇਰੀ ਕਦਰ ਨਹੀਂ ਪਾਈ, ਮੈਨੂੰ ਇੱਕਦਮ ਜ਼ਮੀਨ ਤੇ ਸੁੱਟਤਾ ਇਹਨਾਂ ਨੇ। ਹੁਣ ਮੇਰੇ ਦਿਲ 'ਚ ਵਿਰੋਧ ਹੈਗਾ ਇਹਨਾਂ ਦੇ ਬਰਖਲਾਫ। ਮੈਨੂੰ ਅੱਜ ਵੀ ਜਦੋਂ ਨਾਮਾਂਕਨ ਭਰਨ ਗਿਆ ਬੱਤਰ ਤੇ ਉੱਥੇ ਆ ਗਿਆ, ਇਹਨਾਂ ਦਾ ਪੀਏ ਆ ਗਿਆ, ਮੈਨੂੰ ਕਹਿੰਦਾ ਛੱਡੋ ਗੁੱਸਾ, ਇਹ ਹੈ ਵਾ। ਮੈਂ ਕਿਹਾ ਗੁੱਸਾ ਛੱਡ ਦੇ, ਤੂੰ ਪਰਾਂ ਆ ਜਾ ਮੇਰੇ ਕੋਲ, ਮੇਰੇ ਲਾਗੇ ਨਾ ਆਈਂ। ਡਾਕਟਰ ਨੂੰ ਸ਼ਰਮ ਨਹੀਂ ਆਈ ਤੇਰੇ ਨੂੰ, ਜਿਹਦੇ ਨਾਲ ਮੈਂ ਇੰਨਾ ਮੋਢੇ ਨਾਲ ਮੋਢਾ ਲੱਗ ਜਾ। ਮੇਰੇ ਘਰ ਮੀਟਿੰਗਾਂ ਕਰਦੇ ਸੀ 17 ਦੇ ਵਿੱਚ, ਉਹਨਾਂ ਨੇ ਘਰ 50 ਮੀਟਿੰਗਾਂ ਮੇਰੇ ਘਰ ਕੀਤੀਆਂ। ਉਹਨਾਂ ਦਾ ਡੇਰਾ ਹੀ ਮੇਰੇ ਘਰ ਹੁੰਦਾ ਸੀ। ਇੱਥੇ ਸਟੋਰ ਬਣਾਇਆ ਸੀ ਸਾਰੇ ਪਾਰਟੀ ਦਾ, ਸਾਰਾ ਸਮਾਨ ਮੇਰੇ ਕੋਲ ਹੀ ਪਿਆ ਹੁੰਦਾ ਸੀ। ਰਾਤ ਨੂੰ ਮੈਂ 2-2 ਵਜੇ ਤੱਕ ਉਹਨਾਂ ਦੀਆਂ ਝੰਡੇ ਫਲੈਕਸਾਂ ਲਗਾਉਂਦਾ ਸੀ। ਜਦੋਂ ਮੈਨੂੰ ਦਿੱਲੀ ਟੀਮ ਨੇ ਚੈੱਕ ਕੀਤਾ ਸੀ ਆ ਕੇ, ਸਾਰਾ ਸਾਊਥ ਦੇ ਵਿੱਚ ਮੈਂ ਇਕੱਲਾ ਹੀ ਬੰਦਾ ਸੀ। ਉਹਨਾਂ ਨੇ ਮੇਰੀ ਵੀਡੀਓ ਬਣਾ ਕੇ ਭੇਜੀ ਸੀ। ਉਹ ਕਹਿੰਦੇ 70 ਸਾਲ ਦਾ ਬਜ਼ੁਰਗ ਬੰਦਾ ਰਾਤ ਨੂੰ 2 ਵਜੇ ਤੱਕ ਪਾਰਟੀ ਦਾ ਕੰਮ ਕਰ ਰਿਹਾ। ਮੈਂ ਪਿੱਛੇ ਨਹੀਂ ਹਟਿਆ ਜੀ, ਮੈਂ ਪੂਰਾ ਸਾਥ ਦਿੱਤਾ, ਪਰ ਇਹਨਾਂ ਨੇ ਮੇਰੇ ਧੋਖਾ ਦਿੱਤਾ।
ਬੁਲਾਰੀਆ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਜੀ ਇਹਨਾਂ ਬਾਰੇ?
ਜਿਹੜੀ ਮੈਂ ਇਹਨਾਂ ਦੀ ਗੱਲ ਸੁਣੀ ਆ, ਉਹ ਗੱਲ ਸੁਣ ਕੇ ਦੁੱਖ ਪਹੁੰਚਦਾ। ਮੈਂ ਤੇ ਇਹੀ ਗੱਲ ਕਹਿਣਾ ਚਾਹਾਂਗਾ ਕਿ ਸਾਡੇ ਵੱਡੇ ਬਜ਼ੁਰਗ ਨੇ, ਮੇਰੇ ਪਿਤਾ ਜੀ ਦੇ ਪੁਰਾਣੇ ਸਾਥੀ ਨੇ, ਔਰ ਜੋ ਇੱਕ ਵੱਡੇ ਬਜ਼ੁਰਗ ਦੀ ਇੱਜ਼ਤ ਕਰਨੀ ਚਾਹੀਦੀ ਆ, ਉਹ ਇੱਜ਼ਤ ਜਿਹੜੀ ਆ ਇੰਦਰਬੀਰ ਬੁਲਾਰੀਆ ਸ਼੍ਰੀ ਕਾਲੀ ਚਰਨ ਜੀ ਦੀ ਕਰੇਗਾ। ਔਰ ਕਿਤੇ ਮੈਂ ਵਿਸ਼ਵਾਸ ਦਿਵਾਉਣਾ ਜੀ ਤੁਹਾਨੂੰ, ਪਾਰਟੀ 'ਚ ਕੋਈ ਕੰਮ ਹੋਊਗਾ, ਤੁਹਾਡਾ ਕੋਈ ਖਰਚਾ ਨਹੀਂ ਹੋਊਗਾ। ਬੁਲਾਰੀਆ ਤੁਹਾਡਾ ਕੋਈ ਖਰਚਾ ਨਹੀਂ ਕਰਾਊਗਾ। ਜਿੱਥੇ ਕਿਤੇ ਖਰਚਾ ਕਰਨਾ ਪਊਗਾ, ਬੁਲਾਰੀਆ ਆਪਣੇ ਕੋਲੋਂ ਕਰੇਗਾ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸਰਦਾਰ ਇੰਦਰਬੀਰ ਸਿੰਘ ਜੀ ਬੁਲਾਰੀਆ ਜਿੰਦਾਬਾਦ।